ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਫੌਜੀ ਰੌਂਦੇਵਾਲਾ ਤੇ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹਣਾ ਕਿ ਮੇਰਾ ਵੀਰ ਰਾਤ ਤੁਸੀਂ ਦੇਖਿਆ ਹੀ ਹੋਣਾ ਕਿ ਫਾਈਨਲ ਮੈਚ ਹੋਇਆ ਅਨੰਦਗੜ ਕਲਾਊਡ ਤੇ ਉੱਥੇ ਮੇਰੇ ਪਿੰਡ ਦਾ ਮੁੰਡਾ ਵächst ਨਿਕਲਿਆ ਗੋਸ਼ਾ ਤੇ ਬਹੁਤ ਵਧੀਆ ਪਲੇਅਰ ਆ ਤੇ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹਣਾ ਕਿ ਜਿਹੜਾ ਤੱਕਾ ਹੋਇਆ ਉਹਦੇ ਨਾਲ ਤੇ ਉਹ ਬਹੁਤ ਮੰਦਭਾਗੀ ਖਬਰ ਹੈ ਤੇ ਮੈਂ ਕਲਾਊਡ ਵਾਲੇ ਵੀਰਾਂ ਨੂੰ ਵੀ ਅਨੰਦਗੜ ਵਾਲਿਆਂ ਨੂੰ ਬੇਨਤੀ ਕਰਨੀ ਚਾਹਣਾ ਕਿ ਇਹਦਾ ਕੋਈ ਹੱਲ ਕਰੋ ਤੇ ਬਾਕੀ ਵੀਰ ਜੀ ਆਪਾਂ ਕੱਲ ਨੂੰ ਮੈਂ ਪਿੰਡ ਆ ਰਿਹਾ ਆਪਾਂ ਬੈਠ ਕੇ ਸਾਰੇ ਭਰਾ ਇਕੱਠੇ ਹੁੰਨੇ ਆ ਇਹਦਾ ਕੋਈ ਫੈਸਲਾ ਲੈਣੇ ਆ ਹਨਾ ਪਲੇਅਰਾਂ ਦੇ ਹੱਕ 'ਚ ਖੜਨ ਦਾ ਸਮਾਂ ਹੁਣ ਕਿ ਪੁਰਾਣੇ ਤੇ ਨਵੇਂ ਪਲੇਅਰ ਆਪਾਂ ਸਾਰੇ ਇਕੱਠੇ ਹੋ ਕੇ ਕੱਲ ਨੂੰ ਆਪਣੇ ਇਲਾਕੇ ਦੇ ਕੋਈ ਫੈਸਲਾ ਲਵਾਂਗੇ ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਕੋਈ ਹੀ ਨਮਾਹ ਰਾ ਚੁਣੀਏ ਤੇ ਉਦੋਂ ਪਹਿਲਾਂ-ਪਹਿਲਾਂ ਇਹਦਾ ਕੋਈ ਹੱਲ ਕਰੋ ਟ੍ਰੇਟਰ ਖੜਿਆਉਣਾ ਕੋਈ ਹੋਣੀ ਕਿ ਬਾਅਦ 'ਚ ਪੈਸੇ ਦੇ ਦੇਣਾ ਪਲੇਅਰਾਂ ਨੂੰ ਸੱਜਣਾ ਤੁਸੀਂ ਐ ਖੜਿਆਉਣਾ ਤੁਸੀਂ ਐ ਇਹ ਤੁਹਾਡੀ ਸਰਦਰਦੀ ਹੈ ਤੇ ਮਿਲਦੇ ਆ ਕੱਲ ਨੂੰ ਮੇਰਾ ਵੀਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ